ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ ਬਾਈ ਜੀ।
ਕਿਵੇਂ ਚੱਲ ਰਿਹਾ ਕੰਮ?
ਵਧੀਆ ਜੀ।
ਚਲੋ, ਅੱਜ ਬਾਈ ਜੀ ਫਿਰ ਕਿੰਨੀਆਂ?
ਚਾਰ ਹੈ ਬਾਈ ਜੀ।
ਦੱਸੋ ਫਿਰ ਇਹਦੇ ਬਾਰੇ।
ਆਹ ਬਾਈ ਜੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ 10 12 ਦਿਨ ਹੋ ਗਏ ਜੀ।
10 12 ਦਿਨ। ਦੁੱਧ ਕਿੰਨਾ ਬਾਈ ਜੀ ਸਹੀ?
ਹਾਂਜੀ, 10 ਕਿਲੋ ਜੀ।
10 ਕਿਲੋ ਪੱਕਾ ਹੀ ਆ।
ਪੱਕਾ ਪੱਕਾ ਲੀਟਰ ਵਾਲਾ ਜੀ।
ਕੱਟੀ ਆ?
ਕੱਟੀ ਮਗਰ ਜੀ।
ਖੋਲੋ ਫਿਰ। ਲੋ ਜੀ, 10 ਕਿਲੋ ਦੁੱਧ ਤਿਆਰ ਆ ਤੇ ਦੇਖੋ ਥਣ ਆ ਜਾਓ ਇੱਧਰ ਨੂੰ। ਚੁਆਈ ਵਧੀਆ।
ਚੁਆਈ ਓਕੇ ਜੀ।
ਵੇਖੋ, ਆਇਓ। ਬਸ ਠੀਕ ਹੈ। ਭਾ ਜਾਇਜ਼ ਜੀ।
ਜਾਇਜ਼ ਹੀ ਕਰਾਂਗੇ ਬਾਈ, ਆਪਾਂ ਤੇਲ ਲੈਣ ਵਾਲੇ।
ਹਾਂਜੀ।
ਮੁੱਲ ਕਰਾਉਣ ਨੂੰ 80 ਕਰਾ ਲੈਣਾ, ਦੋ ਛੱਡ ਦਾਂਗੇ।
78,000 ਦੀ।
ਹਾਂਜੀ, ਕਰਾਂਗੇ ਜੀ।
ਹੋਰ ਹੋ ਜੂਗੀ ਮੌਕੇ ਤੇ? ਕਿੰਨਾ?
ਪੂਰੇ 75 ਦੀ।
ਚਲੋ ਠੀਕ ਆ। ਤੇ ਆਹ ਜੀ,
ਹਾਂਜੀ, ਇਹ ਬਾਈ ਸੂਈ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਹਾਂਜੀ, 10 ਕਿਲੋ ਬਾਈ ਜੀ।
ਦੁੱਧ ਕਿੰਨਾ ਜੀ? ਇਹ ਵੀ ਖੋਲੋ। ਲੋ ਜੀ, 10 ਕਿਲੋ ਤਿਆਰ ਆ, ਮਗਰ ਕੱਟੀ ਆ। ਤੇ ਮੈਂ ਇਹ ਵੀ ਦੇਖੋ, ਪੂਰੀ ਭਾਰੀ ਮੱਝ ਹੈ ਜੀ। ਆ ਦੇਖੋ, ਚੋ ਆਜੂ ਬਿਲਕੁਲ ਵਧੀਆ।
ਓਕੇ ਬਾਈ ਜੀ, ਆਵੇ ਅਗਲਾ ਚੋਕੇ ਖੜੇ ਜੀ।
ਆ ਜਾਓ, ਆ ਜਾਓ। ਬਸ ਠੀਕ ਆ। ਹਾਂਜੀ ਫਿਰ ਬਾਈ ਜੀ, ਬਲਜਿੰਦਰ ਜੀ।
ਬਾਈ ਜੀ, ਮੁੱਲ ਕਰਾਉਣ ਨੂੰ ਪਰ 75 ਕਰਾਈ ਜਾਣਾ, ਪੂਰੇ 70,000 ਦੀ ਬਾਈ ਜੀ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
70,000, 2000 ਵਿੱਚੋਂ 68,000। ਬਸ ਆ ਜਾਓ। ਇਹ ਵੀ ਸੂਈ ਹੈ ਜੀ।
ਇਹ ਸੂਈ ਹੈ ਬਾਈ ਜੀ।
ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ 20 ਦਿਨ ਹੋ ਗਏ ਨੇ ਬਾਈ।
ਦੁੱਧ ਕਿੰਨਾ?
ਦੁੱਧ 9 ਕਿਲੋ ਹੈ ਜੀ।
9 ਕਿਲੋ। ਇਹ ਵੀ ਖੋਲੋ।
ਹਾਂਜੀ, ਮੱਝ ਨਾ ਠੰਡ ਬਣਾ ਗਈ ਕੱਲ, ਮੀਂਹ ਰਹਿ ਗਈ ਜੀ, ਉਹਦਾ ਕਰਕੇ ਘਟੀ ਜੀ, ਉਹਦਾ ਕਰਕੇ ਘਟੀ ਜੀ ਮੱਝ।
ਲੋ ਜੀ, 9 ਕਿਲੋ। ਹਾਂਜੀ, ਅੱਛਾ, 9 ਕਿਲੋ ਤਿਆਰ ਹੈ ਜੀ।
ਹਾਂਜੀ,
ਤੇ ਮੈਂ ਇਹ ਵੀ ਦੇਖੋ, ਆ ਦੇਖੋ। ਠੀਕ ਹੈ, ਆ ਜਾਓ ਵਧੀਆ ਜੀ। ਕੱਟਾ ਹੀ ਆ ਮਗਰ ਹਨਾ?
ਕੱਟਾ ਕੱਟਾ।
ਆ ਦੇਖੋ, ਬਸ ਠੀਕ ਹੈ। ਹਾਂਜੀ ਬਾਈ ਜੀ ਫਿਰ।
ਬਾਈ ਮੁੱਲ ਦਾ ਕਰਾਉਣ ਨੂੰ 90 ਕਰਾਈ ਜਾਣਾ, 85,000 ਦੀ ਦੇ ਦਾਂਗੇ।
ਇਹ ਜ਼ਿਆਦਾ ਨਹੀਂ?
ਡਾਊਨ ਹੋ ਗਈ ਮੱਝ ਨਾ ਥੋੜੀ ਬੁਖਾਰ ਦਾ ਕਰਕੇ।
ਨਹੀਂ ਫਿਰ ਉਸ ਨੇ ਕਰ ਲਈ ਫਿਰ ਪਰੇਡ।
ਹਾਂ, 80 ਦੀ ਦੇ ਦਾਂਗੇ,
80 ਹੋਰ ਕਰਦੇ ਮੌਕੇ ਤੇ।
ਕਰ ਦਾਂਗੇ।
ਚਲੋ ਠੀਕ ਆ।
ਹਾਂਜੀ, ਇਹ ਬਾਈ ਪਰਸੋਂ ਸੂਈ ਮੱਝ ਆਹ ਨਾੜੂ ਨਾਲ ਜੀ।
ਤੇ ਆਹ ਜੀ। ਅੱਛਾ, ਕੱਟੀ ਆ? ਕੱਟਾ ਹੀ।
ਨਹੀਂ, ਕੱਟਾ ਜੀ।
ਦੁੱਧ ਕਿੰਨਾ?
ਦੁੱਧ ਤੇ ਬੋਲਾ ਜੀ।
ਅਜੇ ਬੋਲਾ ਹੀ ਆ ਅਜੇ।
ਹਾਂਜੀ ਹਾਂਜੀ, ਬੋਲਾ ਹੋਊਗਾ 6 ਕਿਲੋ।
ਕਿੰਨਾ ਹੈ ਜੀ? 6 ਕਿਲੋ ਬੋਲਾ ਹੀ ਹੈ ਜੀ। ਹੈਂ, ਠੀਕ ਹੈ, ਬਸ ਠੀਕ।
ਹਾਂਜੀ ਹਾਂਜੀ,
ਆ ਜਾਓ।
ਅੱਜ ਹੀ ਆਈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਲੋਕਲ ਲਈਆਂ ਨਾ?
ਲੋਕਲ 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 ਬਾਈ।
ਸਾਰੀਆਂ?
ਹਾਂਜੀ।
ਚਲੋ, ਤਾਂ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਬਾਈ ਜੀ ਮੁੱਲ ਕਰਾਉਣ 85 ਕਰਾਈ ਜਾਣਾ, 80,000 ਦੀ ਦੇਵਾਂਗੇ।
ਉਹਦੇ ਕਿੰਨੇ ਛੱਡ ਦੋਗੇ?
ਹਜ਼ਾਰ ਕਰ ਦਾਂਗੇ।
ਇਹ ਵੀ 75 ਦੀ ਜਾਣ ਦੀ।
ਠੀਕ ਹੈ ਜੀ।
ਠੀਕ ਆ।
ਠੀਕ ਹੈ।
ਚਲੋ, ਤੇ ਬਈ ਚਾਰ ਮਹੀਆਂ ਸੇਲ ਆ, ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ ਪੂਰੇ ਦੂਸਰੇ, ਹਨਾ ਬਾਈ ਜੀ?
ਹਾਂਜੀ ਬਾਈ।
ਆ ਜਾਓ, ਨੰਬਰ ਬੋਲੋ ਜੀ।
9814754281 ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।